ਹਾਂਜੀ ਬਾਈ, ਆਪਾਂ ਨੇ ਘਰੇ ਪਏ ਪੁਰਾਣੇ ਫਰਿੱਜ ਤੋਂ ਆਂਡਿਆਂ 'ਚੋਂ ਚੂਚੇ ਕੱਢਣ ਵਾਲੀ ਮਸ਼ੀਨ ਬਣਾਈ ਤੀ ਅਤੇ ਆਹ ਸਮਾਨ ਆਪਾਂ ਨੇ ਮੰਗਵਾਇਆ ਤੀ ਫਲਿੱਪਕਾਰਟ ਤੋਂ। ਅਡਾਪਟਰ ਹੋ ਗਏ, ਕੰਟਰੋਲਰ ਅਤੇ ਮੋਟਰ ਨੂੰ ਘੁਮਾਉਣ ਵਾਲੀ ਮਸ਼ੀਨ, ਆਹ ਪਾਣੀ ਵਾਲਾ ਪਾਣੀ ਪਾਉਣ ਲਈ ਤਾਂ ਵੈਸੇ ਪਿਆ ਤੀ ਕੋਈ ਵਾਧੂ। ਅਤੇ ਆਪਾਂ ਨੇ ਆਂਡੇ ਇਹਦੇ ਵਿੱਚ ਲਾਤੇ, 100 ਆਂਡਾ ਲਾਤਾ ਇਹਦੇ ਵਿੱਚ। ਖੋਲ੍ਹ ਕੇ ਦਿਖਾਉਂਦੇ ਤੁਹਾਨੂੰ ਹੁਣ। ਅਤੇ ਜਦੋਂ ਰਿਜ਼ਲਟ ਆਇਆ ਬਾਈ, ਫੇਰ ਦੁਬਾਰੇ ਵੀਡੀਓ ਪਾਵਾਂਗੇ ਆਪਾਂ। ਉਹ ਦੇਖੋ ਵਿੱਚੋਂ ਬਹੁਤ ਸੋਹਣਾ ਬਣਿਆ, ਬੱਲਬ ਵਗੈਰਾ, ਫੈਨ, ਥੱਲੇ ਚੂਚੇ ਰੱਖਣ ਨੂੰ ਜਗ੍ਹਾ ਵੀ ਬਣ ਗਈ ਇਹਦੇ ਵਿੱਚ। ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ ਹੁਣ। ਅੰਡੇ ਉੱਪਰ ਨੀਚੇ ਜਾਂਦੇ ਨੇ। ਬਹੁਤ ਸੋਹਣਾ ਬਣਿਆ ਬਾਈ ਇਹ ਜੁਗਾੜਮੈਂਟ। ਆਹ ਦੇਖੋ, ਇੱਥੇ ਮੋਟਰ ਲੱਗੀ ਹੈ, ਇੱਦਾਂ ਘੁਮਾਉਂਦੀ ਹੈ ਇਹ ਟਰੇਆਂ ਨੂੰ। ਉਹ ਦੂਜਾ ਇੱਕ ਫੈਨ ਹੋਰ ਲਾਤਾ ਤੀ ਆਪਾਂ ਨੇ ਮਗਰ।